ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਆ। ਟਾਈਮ ਤੇ ਵੈਸੇ ਥੋੜ੍ਹਾ ਹੀ ਹੋਇਆ ਸੀ, 4:30 ਵਜੇ ਦਾ ਟਾਈਮ ਆ। ਮੈਂ ਬਣਾਉਣ ਲੱਗੀ ਸੀ ਇੱਥੇ ਚਿੱਟੇ ਚਨੇ। ਚਨੇ ਅਸੀਂ ਉਬਾਲ ਲਏ ਆ। ਹੁਣ ਮੈਂ ਲਾਵਾਂਗੀ ਤੜਕਾ। ਲਓ ਜੀ, ਇੱਥੇ ਪਾ ਲਾਂਗੇ ਪਹਿਲਾਂ ਤੇਲ। ਸਬਜ਼ੀ ਮੈਂ ਤਾਂ ਜਲਦੀ ਬਣਾਉਣ ਲੱਗ ਪਈ ਹਾਂ ਕਿ ਅਸੀਂ ਜਾਣਾ ਸੀ ਪ੍ਰੋਗਰਾਮ ਤੇ। ਮੈਂ ਕਿਹਾ ਸਬਜ਼ੀ ਮੈਂ ਬਣਾ ਕੇ ਜਾਂਦੀ ਹਾਂ, ਕਿ ਉੱਥੇ ਬਹੁਤ ਲੇਟ ਹੋ ਜਾਣਾ ਸੀ। ਮੈਂ ਕਿਹਾ ਸਬਜ਼ੀ ਬਣਾ ਕੇ ਥੋੜ੍ਹੀ ਟੈਨਸ਼ਨ ਮੁੱਕ ਜਾਂਦੀ, ਸਬਜ਼ੀ ਬਣ ਜਾਏ। ਮੈਂ ਕਿਹਾ ਆ ਕੇ ਫਿਰ ਰੋਟੀ ਬਣਾ ਲਾਂਗੇ ਅਸੀਂ, ਸਬਜ਼ੀ ਬਣਾ ਕੇ ਜਾਂਦੇ ਹਾਂ। ਮਸਾਲਾ ਮੈਂ ਗ੍ਰੈਂਡ ਕਰ ਲਿਆ ਸੀ ਇੱਥੇ, ਲਸਣ, ਪਿਆਜ਼, ਅਦਰਕ। ਇੱਥੇ ਪਾ ਲਾਂਗੇ ਥੋੜ੍ਹਾ ਜਿਹਾ ਜੀਰਾ। ਨਾਲ ਮੈਂ ਪਾ ਦਾਂਗੀ ਮਸਾਲਾ ਸਾਰਾ ਹੀ। ਮੈਂ ਇੱਕੋ ਥਾਂ ਸਾਰਾ ਕੁਛ ਕਰ ਲਿਆ ਸੀ ਗ੍ਰੈਂਡ। ਚੰਗੀ ਤਰ੍ਹਾਂ ਮੈਂ ਭੁੰਨ ਲਾਂਗੀ। ਲਓ ਜੀ, ਮਾੜਾ ਜਿਹਾ ਧੋ ਕੇ ਨਾਲ ਮੈਂ ਪਾਵਾਂਗੀ ਪਾਣੀ। ਚੰਗੀ ਤਰ੍ਹਾਂ ਫਿਰ ਇਹਨੂੰ ਭੁੰਨ ਲਾਂਗੇ। ਗੈਸ ਨਾਲ ਨਾ ਰਸੋਈ 'ਚ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਰ ਜਿੰਨਾ ਦੇਰ ਇੰਡਕਸ਼ਨ ਨਾ ਚਲਾਓ, ਫਿਰ ਅੰਦਰ ਸੇਕ ਬਾਹਰ ਨਹੀਂ ਨਿਕਲਦਾ ਹੈਗਾ। ਲਓ ਜੀ, ਮਸਾਲਾ ਮੈਂ ਭੁੰਨ ਲਾਂਗੀ। ਲਾਗੇ ਮੈਂ ਲਾ ਲਾਂਗੀ ਨਾਲੇ ਭਾਂਡੇ ਜਿਹੜੇ ਅਸੀਂ ਮਾਂਜੇ ਸੀ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ ਸੀ। ਹੁਣ ਮੈਂ ਪਾ ਦਾਂਗੀ ਇੱਥੇ ਲੂਣ ਮਿਰਚ। ਲੂਣ ਤੇ ਵੈਸੇ ਹੀ ਛੋਲੇ ਜਦੋਂ ਉਬਾਲੇ ਉਦੋਂ ਵੀ ਥੋੜ੍ਹਾ ਜਿਹਾ ਪਾਇਆ ਸੀ। ਨਾਲ ਹੀ ਪਾ ਦਾਂਗੇ ਪਹਿਲਾਂ ਹਲਦੀ। ਹਲਦੀ ਮੈਂ ਥੋੜ੍ਹੀ ਪਾਈ ਸੀ ਕਿਉਂਕਿ ਇਹਨੂੰ ਪਾਉਣਾ ਸੀ ਨਾਲ ਚਨਾ ਮਸਾਲਾ। ਨਾਲ ਇੱਥੇ ਪਾ ਦਾਂਗੇ ਥੋੜ੍ਹੀ ਪੀਸੀ ਹੋਈ ਲਾਲ ਮਿਰਚ। ਹਰੀਆਂ ਮਿਰਚਾਂ ਮੈਂ ਨਹੀਂ ਪਾਈਆਂ ਹੈਗੀਆਂ ਤੇ ਬੱਚੇ ਫਿਰ ਕਹਿੰਦੇ ਮੂੰਹ 'ਚ ਆਉਂਦੀਆਂ ਨੇ, ਮੈਂ ਪਾਈਆਂ ਨਹੀਂ, ਫਿਰ ਮੈਂ ਲਾਲ ਪੀਸੀ ਹੋਈ ਮਿਰਚਾਂ ਪਾ ਦਿੱਤੀਆਂ ਸੀ।
ਇੱਥੇ ਗਰਮੀ ਬਹੁਤ ਜ਼ਿਆਦਾ ਸੀ, ਪਸੀਨਾ ਬਹੁਤ ਜ਼ਿਆਦਾ, ਫਿਰ ਤੁਹਾਨੂੰ ਪਤਾ ਆ ਹੀ ਜਾਂਦਾ ਵਾ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨ ਲਾਂਗੇ ਲੂਣ ਮਿਰਚ ਪਾ ਕੇ। ਫਿਰ ਬਾਅਦ ਵਿੱਚ ਅਸੀਂ ਪਾਵਾਂਗੇ ਚਨਾ ਮਸਾਲਾ। ਪੱਖਾ ਵੀ ਰਸੋਈ 'ਚ ਲੱਗਾ ਹੋਇਆ ਹੈ, ਪਰ ਜਿੰਨੀ ਦੇਰ ਗੈਸ ਚੱਲਦੀ, ਤੁਹਾਨੂੰ ਪਤਾ ਫਿਰ ਪੱਖਾ ਚਲਾਇਆ ਨਹੀਂ ਜਾਂਦਾ, ਪਰ ਗੈਸ ਨੂੰ ਸੇਕ ਨਹੀਂ ਲੱਗਦਾ ਭਾਂਡੇ ਨੂੰ, ਇਸ ਕਰਕੇ ਪੱਖਾ ਫਿਰ ਬੰਦ ਹੀ ਰਹਿਣ ਦਈਦਾ ਹੈ। ਜਦੋਂ ਭਾਂਡੇ ਮਾਂਜਣੇ ਹੋਣ, ਫਿਰ ਇਹ ਨਾਲ ਪੱਖਾ ਚਲਾ ਲਈਦਾ ਹੈ। ਥੋੜ੍ਹੀ ਜਿਹੀ ਪਾਵਾਂਗੇ ਰੰਗ ਵਾਲੀ ਮਿਰਚ, ਥੋੜ੍ਹਾ ਰੰਗ ਵਧੀਆ ਆ ਜਾਏਗਾ। ਬਿਲਕੁਲ ਥੋੜ੍ਹੀ ਜਿਹੀ ਪਾਈ ਸੀ। ਲਓ ਜੀ, ਇੱਥੇ ਪਾਇਆ ਹੈ ਚਨਾ ਮਸਾਲਾ, 1.5 ਕੁ ਚਮਚਾ ਹੈਗਾ ਸੀ ਕਿ ਜਿਹੜਾ ਮੈਂ ਪਾਇਆ ਹੈ। ਇਹਨਾਂ ਨਾਲ ਇਹ ਚਣਿਆਂ ਦਾ ਰੰਗ ਥੋੜ੍ਹਾ ਵਧੀਆ ਆ ਜਾਂਦਾ ਹੈ, ਖਾਣ 'ਚ ਵੀ ਟੇਸਟੀ ਲੱਗਦੇ ਨੇ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਚਣਿਆਂ ਵੀ ਮੈਂ ਥੋੜ੍ਹੀ ਇੱਥੇ ਪੁੱਠੀ ਕੜਛੀ ਮਾਰਾਂਗੀ, ਥੋੜ੍ਹੇ ਨਾ ਚਣੇ ਉਹਨਾਂ ਸੰਘਣੇ ਹੋ ਜਾਂਦੇ ਆ। ਇਸ ਤਰ੍ਹਾਂ ਪੁੱਠੀ ਕੜਛੀ ਥੋੜ੍ਹੀ ਮਾਰਾਂਗੇ ਕਿ ਚਣੇ ਨਾ ਥੋੜ੍ਹੇ ਸੰਘਣੇ ਹੋ ਜਾਂਦੇ ਆ। ਉਸ ਤਰ੍ਹਾਂ ਇੰਝ ਲੱਗਦਾ ਜਿੱਦਾਂ ਖੜੇ ਖੜੇ ਜਿਹੇ ਬਣੇ ਆ। ਇਸ ਤਰ੍ਹਾਂ ਸਬਜ਼ੀ ਥੋੜ੍ਹੀ ਵਧੀਆ ਬਣ ਜਾਂਦੀ ਹੈ। ਲਓ ਜੀ, ਹੁਣ ਮੈਂ ਚਣੇ ਵੀ ਕੁੱਕਰ ਦੇ ਵਿੱਚ ਪਾ ਦਾਂਗੀ। ਲਓ ਜੀ, ਚਣੇ ਮੈਂ ਕੁੱਕਰ ਦੇ ਵਿੱਚ ਪਾ ਦਾਂਗੀ। ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਪ੍ਰੋਗਰਾਮ ਤੇ ਜਾਣ ਕਰਕੇ ਮੈਨੂੰ ਵੀ ਕਾਹਲੀ ਸੀ ਕਿ ਛੇਤੀ ਛੇਤੀ ਸਬਜ਼ੀ ਬਣਾ ਲਵਾਂ, ਪਰ ਟਾਈਮ ਹੋਈ ਜਾਣ ਡਿਆ ਸੀ।
ਤੜਕਾ ਲਾਉਂਦੇ ਹੋਏ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਏ। ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਇੱਥੇ ਪਾਣੀ। ਲਓ ਜੀ, ਚਨਿਆਂ ਦਾ ਕਲਰ ਦੇਖੋ, ਬਹੁਤ ਸੋਹਣਾ ਬਣ ਗਿਆ ਏ। ਥੋੜ੍ਹਾ ਜਿਹਾ ਪਾਵਾਂਗੇ। ਲਓ ਜੀ, ਇੱਥੇ ਮੈਂ ਲੱਗ ਪਈ ਹਾਂ ਸਿਰ ਵਾਹਣ, ਅਸੀਂ ਜਾਣਾ ਸੀ ਪ੍ਰੋਗਰਾਮ ਤੇ। ਤੇ ਖੁਸ਼ੀ ਦੇ ਪਾਪਾ ਡਏ ਸੀ ਸਾਨੂੰ ਬੋਲਣ ਕਿ ਤੁਸੀਂ ਟਾਈਮ ਬਹੁਤ ਲਾ ਤਾ, ਤੁਹਾਡੇ ਕੰਮ ਨਹੀਂ ਮੁੱਕਣ ਡੇ, ਉੱਥੇ ਪ੍ਰੋਗਰਾਮ ਅੱਧਾ ਲੰਘ ਜਾਣਾ ਏ। ਟਾਈਮ ਇੱਥੇ 6 ਵੱਜ ਗਏ ਸੀ।
ਗਰਮੀ।
ਲਓ ਜੀ, ਇੱਥੇ ਮੈਂ ਲਾ ਲਾਂਗੀ ਮਾੜੀ ਜਿਹੀ ਕਰੀਮ। ਖੁਸ਼ੀ ਦੇ ਪਾਪਾ ਵੇਖ ਲਓ ਮੇਰੇ ਸਿਰ ਤੇ ਖਲੋਤੇ ਆ, ਸਾਨੂੰ ਹੋਣ ਡੇ ਸੀ ਗੁੱਸੇ, ਪਰ ਤੁਸੀਂ ਟਾਈਮ ਬਹੁਤ ਲਾ ਤਾ ਏ, ਛੇਤੀ ਤਿਆਰ ਹੋਵੋ। ਮਾੜੀ ਜਿਹੀ ਮੈਂ ਲਾ ਲਈ ਲਿਪਸਟਿਕ। ਲਓ ਜੀ, ਤਿਆਰ ਆਪਾਂ ਹੋ ਗਏ। ਹੁਣ ਅਸੀਂ ਚੱਲਦੇ ਹਾਂ, ਮਿਲਦੇ ਹਾਂ ਤੁਹਾਨੂੰ ਉੱਥੇ ਪਹੁੰਚ ਕੇ। ਲਓ ਜੀ, ਪਹੁੰਚ ਗਏ ਅਸੀਂ ਪ੍ਰੋਗਰਾਮ ਤੇ, ਵਿਰਸਾ ਵਿਹਾਰ। ਲਓ ਜੀ, ਆ ਜਾਓ, ਤੁਹਾਨੂੰ ਵੀ ਲੈ ਚੱਲਦੇ ਅੰਦਰ। ਮੇਰੇ ਖੁਸ਼ੀ
100 बार फना होंगे। शुक्रिया।